ਤੇਰੀ ਸਭ ਤੋਂ ਵੱਡੀ ਰਹਿਮਤ ਕਿ ਤੂੰ ਯਾਦ ਆਇਆ। ਇਹ ਥੋੜੀ ਕਿਰਪਾ ਹੈ ਤੇਰੀ, ਕਿਉਂਕਿ ਤੇਰੀ ਯਾਦ ਦੇ ਸਾਰਾ ਆਨੰਦ। ਸੂਫੀ ਕਹਿੰਦੇ ਨੇ, ਉਹਨਾਂ ਦਾ ਕਹਿਣ ਦਾ ਢੰਗ ਨਿਰਾਲਾ ਹੈ। ਉਹ ਕਹਿੰਦੇ ਨੇ, ਖੁਦਾ, ਲੱਗਦਾ ਅੱਜ ਤੂੰ ਬਹੁਤ ਯਾਦ ਕੀਤਾ, ਕਿਉਂਕਿ ਅੱਜ ਤੇਰੀ ਯਾਦ ਬਹੁਤ ਆ ਰਹੀ ਹੈ। ਲੱਗਦਾ ਅੱਜ ਤੂੰ ਬਹੁਤ ਬਖਸ਼ਿਸ਼ ਕੀਤੀ ਹੈ, ਕਿਉਂਕਿ ਤੂੰ ਬਹੁਤ ਚੇਤੇ ਆ ਰਿਹਾ ਹੈ। ਲੱਗਦਾ ਹੈ ਤੂੰ ਅੱਜ ਰਹਿਮਤ ਦੇ ਭੰਡਾਰੇ ਸਾਰੇ ਦੇ ਸਾਰੇ ਖੋਲ ਦਿੱਤੇ ਨੇ, ਤੂੰ ਬਾਰ-ਬਾਰ ਯਾਦ ਆ ਰਿਹਾ ਹੈ, ਤੇਰੀ ਯਾਦ ਬਾਰ-ਬਾਰ ਆ ਰਹੀ ਹੈ। ਇਸ ਵਾਸਤੇ ਮੈਂ ਅਰਜ਼ ਕਰਾਂ, ਅਸੀਂ ਉਸ ਨੂੰ ਗਵਾਇਆ ਨਹੀਂ, ਗਵਾ ਨਹੀਂ ਸਕਦੇ, ਭੁਲਾਇਆ ਹੈ, ਭੁਲਾ ਸਕਦੇ ਹਾਂ। ਇਹਨੂੰ ਕਹਿੰਦੇ ਨੇ, ਬਹੁਤ ਸ਼ੌਕ ਸੇ ਸੁਨ ਰਹਾ ਥਾ ਜ਼ਮਾਨਾ, ਹਮ ਹੀ ਸੋ ਗਏ ਦਾਸਤਾਂ ਕਹਤੇ ਕਹਤੇ। ਤੋ ਖੈਰ, ਗੁਰੂ ਦੇ ਮੁਖ ਤੋਂ ਜੋ ਵਾਕ ਨਿਕਲਿਆ, ਇਹੀ ਨਾਦ ਹੈ, ਉਹੀ ਨਾਦ ਜਿਸ ਤੋਂ ਇਹ ਸੰਸਾਰ ਬਣਿਆ। ਅਗਰ ਨਾਦ ਤੋਂ ਸੰਸਾਰ ਬਣਿਆ ਤਾਂ ਸੰਸਾਰ ਦੇ ਚ ਨਾਦ ਹੋਣਾ ਚਾਹੀਦਾ, ਵਿਆਪਕ ਹੈ। ਠਾਕਰ ਹਮਰਾ ਸਦ ਬੋਲੰਤਾ, ਈਸ਼ਵਰ ਹਰ ਥਾਂ ਤੇ ਬੋਲ ਰਿਹਾ, ਹਰ ਵਕਤ ਬੋਲ ਰਿਹਾ। ਬੋਲਣ ਦੇ ਰੂਪ ਦੇ ਵਿੱਚ ਈਸ਼ਵਰ ਗੁਰੂ ਹੈ, ਪ੍ਰਕਾਸ਼ ਦੇ ਰੂਪ ਦੇ ਵਿੱਚ ਗੁਰੂ ਪ੍ਰਮਾਤਮਾ ਹੈ, ਸ਼ਬਦ ਦੇ ਰੂਪ ਦੇ ਵਿੱਚ ਪ੍ਰਮਾਤਮਾ ਗੁਰੂ ਹੈ। ਔਰ ਮੈਂ ਫਿਰ ਅਰਜ਼ ਕਰਾਂ, ਉਹੀ ਈਸ਼ਵਰ, ਉਹੀ ਗੁਰੂ ਪਦਾਰਥ ਦੇ ਰੂਪ ਦੇ ਵਿੱਚ ਪਦਾਰਥ ਹੈ, ਇੰਜ ਕਹਿ ਲਓ, ਕਿਉਂਕਿ ਪਦਾਰਥ ਦੇ ਵਿੱਚ ਵੀ ਉਹੀ ਹੈ। ਇਸ ਵਾਸਤੇ ਨਿੰਦੋ ਨਾਹੀ ਕਾਹੂ ਬਾਤੇ, ਇਹ ਖਸਮ ਕਾ ਕੀਆ। ਅਗਰ ਇਹ ਕਾਇਆ, ਇਹ ਸੰਸਾਰ ਨਾਦ ਤੋਂ ਆਇਆ ਹੈ ਤੇ ਨਾਦ ਸ਼ਬਦ ਤੋਂ ਆਇਆ ਹੈ, ਨਾਦ ਇਹ ਸ਼ਬਦ ਪ੍ਰਕਾਸ਼ ਤੋਂ ਆਇਆ ਹੈ, ਤਾਂ ਸੰਸਾਰ ਦੇ ਵਿੱਚ ਪ੍ਰਕਾਸ਼ ਤੇ ਨਾਦ ਹੋਣਾ ਚਾਹੀਦਾ ਹੈ। ਘਟ ਘਟ ਵਾਜੇ ਨਾਦ, ਘਟ ਘਟ ਦੇ ਵਿੱਚ ਜੋ ਹੈ ਸ਼ਬਦ ਵੱਜ ਰਿਹਾ, ਨਹੀਂ ਸੁਣਾਈ ਦੇ ਰਿਹਾ। ਜਦ ਕਦੀ ਅੰਤਰਮੁਖੀ ਹੋਵੋਗੇ ਤੇ ਮਨ ਚੁੱਪ ਕਰੇਗਾ, ਪਰਮਾਤਮਾ ਦੀ ਆਵਾਜ਼ ਸੁਣਾਈ ਦੇਗੀ। ਔਰ ਇਹ ਆਵਾਜ਼ ਹੀ ਗੁਰੂ ਹੈ, ਅੰਦਰੋਂ ਸੁਣਾਈ ਦੇਗੀ। ਗੁਰੂ ਨਾਨਕ ਨੇ ਸੁਣੀ, ਸਾਡੇ ਸਾਹਮਣੇ ਰੱਖ ਦਿੱਤੀ, ਮੈਂ ਸੁਣੀ ਹੈ, ਸੁਣ ਲਓ ਤੁਸੀਂ, ਇਹ ਉਸ ਦੇ ਹੀ ਬੋਲ ਨੇ। ਔਰ ਉਹ ਪ੍ਰਕਾਸ਼ ਵੀ ਅੰਦਰ ਹੈ, ਪਦਾਰਥ ਦੇ ਵਿੱਚ ਪ੍ਰਕਾਸ਼ ਹੈ, ਪਦਾਰਥ ਦੇ ਵਿੱਚ ਸ਼ਬਦ ਹੈ। ਮੂਲ ਰੂਪ ਦੇ ਵਿੱਚ ਪ੍ਰਕਾਸ਼, ਪ੍ਰਕਾਸ਼ ਸ਼ਬਦ ਬਣਿਆ, ਸ਼ਬਦ ਪਦਾਰਥ ਬਣਿਆ। ਸ਼ਬਦ ਵਿਚਕਾਰ ਹੈ, ਵਿਚੋਲਾ ਹੈ, ਗੁਰੂ ਵਿਚੋਲਾ ਹੈ। ਮੈਂ ਫਿਰ ਅਰਜ਼ ਕਰਾਂ, ਗੁਰੂ ਪੌੜੀ ਹੈ। ਗੁਰੂ ਕੁਝ ਜ਼ਮੀਨ ਜੈਸਾ ਵੀ ਹੋਣਾ ਚਾਹੀਦਾ, ਗੁਰੂ ਕੁਝ ਆਸਮਾਨ ਜੈਸਾ ਵੀ ਹੋਣਾ ਚਾਹੀਦਾ, ਗੁਰੂ ਕੁਝ ਆਕਾਰ ਜੈਸਾ ਵੀ ਹੋਣਾ ਚਾਹੀਦਾ, ਗੁਰੂ ਕੁਝ ਨਿਰਾਕਾਰ ਜੈਸਾ ਵੀ ਹੋਣਾ ਚਾਹੀਦਾ। ਅਗਰ ਨਿਰੰਕਾਰ ਜੈਸਾ ਨਹੀਂ ਤਾਂ ਨਿਰਾਕਾਰ ਤੱਕ ਪਹੁੰਚਾਏਗਾ ਨਹੀਂ, ਅਗਰ ਸੰਸਾਰ ਜੈਸਾ ਨਹੀਂ ਤਾਂ ਸੰਸਾਰੀ ਦਾਮਨ ਕਿਸ ਤਰ੍ਹਾਂ ਪਕੜਨ। ਤਾਂ ਗੁਰੂ ਕੁਝ ਸੰਸਾਰ ਜੈਸਾ ਹੈ। ਅਸੀਂ ਪੜ੍ਹ ਸਕਦੇ ਹਾਂ ਸ਼ਬਦ, ਸਾਡੀ ਪਹੁੰਚ ਦੀ ਤਲ ਤੱਕ ਗੁਰੂ ਆਇਆ ਹੈ। ਇਹ ਪਾਲਕੀ ਹੈ, ਪ੍ਰਕਾਸ਼ ਹੈ, ਰੁਮਾਲੇ ਨੇ, ਇਹ ਅੱਖਰ ਨੇ ਸਾਡੇ ਸਾਹਮਣੇ।
ਇਹ ਸਾਡੇ ਤੱਕ ਹੁਣ ਗੁਰੂ ਆਇਆ ਹੈ, ਔਰ ਅਗਰ ਵਾਕਈ ਅਸੀਂ ਗੁਰੂ ਤੱਕ ਪਹੁੰਚੇ ਤੇ ਗੁਰੂ ਨੇ ਪ੍ਰਮਾਤਮਾ ਤੱਕ ਪਹੁੰਚਾ ਦੇਣਾ। ਅਗਰ ਵਾਕਈ ਅਸੀਂ ਸ਼ਬਦ ਨਾਲ ਜੁੜ ਗਏ ਤਾਂ ਸ਼ਬਦ ਨੇ ਈਸ਼ਵਰ ਨਾਲ ਜੋੜ ਦੇਣਾ, ਪਰਮਾਤਮਾ ਨਾਲ ਜੋੜ ਦੇਣਾ। ਤੇ ਸ਼ਬਦ ਨਾਲ ਜੁੜਨ ਦਾ ਇੱਕੋ ਹੀ ਵਸੀਲਾ, ਗਾਵੀਏ ਸੁਣੀਏ ਮਨ ਰਖੀਏ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾ, ਸਾਰੇ ਦੁੱਖ ਨਾਸ ਹੋ ਜਾਣਗੇ, ਹਿਰਦੇ ਰੂਪੀ ਘਰ ਦੇ ਸੁੱਖ ਲੈ ਜਾਓਗੇ। ਪਰ ਗਾਵੀਏ ਕੀ? ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ। ਜੋ ਗੁਰੂ ਦੇ ਮੁਖਾਰਬਿੰਦ ਤੋਂ ਨਿਕਲਿਆ ਇਹੀ ਪ੍ਰਮਾਤਮਾ ਦਾ ਨਾਦ ਹੈ, ਇਹ ਗਾਓ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ, ਗੁਰ ਸਿੱਖੋ ਹਰ ਕਰਤਾ ਆਪ ਮੂੰਹੋਂ ਕਢਾਏ। ਇਹ ਤੇ ਹਜ਼ਾਰਾਂ ਪ੍ਰਮਾਣ ਨੇ, ਪ੍ਰਤੱਖ ਕੀਤੇ ਜਾ ਸਕਦੇ ਨੇ। ਗੁਰਮੁਖ ਨਾਦੰ ਗੁਰਮੁਖ ਵੇਦੰ, ਇਹ ਗੁਰੂ ਦੇ ਮੁਖ ਤੋਂ ਜੋ ਬੋਲ ਨਿਕਲਿਆ ਇਹੀ ਵੇਦ ਹੈ, ਇਹੀ ਗਿਆਨ ਹੈ। ਗੁਰਮੁਖ ਰਿਆ ਸਮਾਈ, ਇਸੇ ਹੀ ਬੋਲ ਦੇ ਵਿੱਚ ਪ੍ਰਮਾਤਮਾ ਸਮਾਇਆ ਹੋਇਆ ਹੈ, ਵਿਆਪਕ ਹੈ। ਗੁਰ ਈਸਰ ਗੁਰੂ ਗੋਰਖ ਬਰਮਾ ਗੁਰ ਪਾਰਵਤੀ ਮਾਈ। ਹਿੰਦੂ ਜਗਤ ਦੇ ਤਿੰਨ ਸਿਰਮੌਰ ਦੇਵਤੇ ਈਸ਼ਰ, ਵਿਸ਼ਨੂੰ, ਗੋਰਖ ਨੂੰ ਸ਼ਿਵ ਜੀ ਦਾ ਅਵਤਾਰ ਮੰਨਦੇ ਨੇ, ਇੰਜ ਕਹਿ ਲੋ ਸ਼ਿਵ ਜੀ, ਬਰਮਾ, ਫਿਰ ਸ਼ਕਤੀ ਦੇ ਰੂਪ ਵਿੱਚ ਪਾਰਵਤੀ ਜੋ ਸ਼ਿਵ ਜੀ ਦੀ ਪਤਨੀ ਹੈ। ਇੱਥੇ ਗੁਰਬਾਣੀ ਕਹਿ ਰਹੀ ਹੈ ਸ਼ਬਦ ਜੋ ਗੁਰੂ ਹੈ ਇਹੀ ਈਸ਼ਰ ਹੈ, ਇਹੀ ਵਿਸ਼ਨੂੰ ਹੈ, ਇਹੀ ਗੋਰਖ, ਇਹੀ ਸ਼ਿਵ ਜੀ ਹੈ, ਇਹੀ ਬ੍ਰਹਮਾ ਹੈ ਔਰ ਇਹੀ ਮਹਾਸ਼ਕਤੀ ਪਾਰਵਤੀ ਹੈ। ਭਾਵ ਇਸੇ ਸ਼ਬਦ ਦੇ ਨਾਲ, ਇਸੇ ਸ਼ਬਦ ਦੇ ਜਪ ਕਰਕੇ, ਇਸੇ ਸ਼ਬਦ ਦੇ ਸਮਝ ਦੇ ਨਾਲ ਤਰ੍ਹਾਂ ਤਰ੍ਹਾਂ ਦਾ ਦਾਨ, ਤਰ੍ਹਾਂ ਤਰ੍ਹਾਂ ਦੇ ਪਦਾਰਥ ਪ੍ਰਾਪਤ ਹੋਣਗੇ। ਵਿਸ਼ਨੂੰ ਇਸੇ ਦੇ ਸ਼ਬਦ ਦੇ ਜਪ ਦੇ ਨਾਲ ਸਮਝ ਪਏਗੀ, ਜੀਵਨ ਨਾਸਵੰਤ ਹੈ, ਸਭ ਕੁਝ ਤਬਦੀਲ ਹੋ ਜਾਂਦਾ ਹੈ, ਪਰਿਵਰਤਨ ਹੋ ਜਾਂਦਾ ਹੈ। ਤਾਂ ਸ਼ਬਦ ਸ਼ਿਵ ਜੀ ਹੈ। ਇਸੇ ਸ਼ਬਦ ਦੇ ਜਪ ਦੇ ਨਾਲ ਸੰਸਾਰ ਦੀ ਸਮਝ ਪਏਗੀ, ਤਨ ਦੀ ਵੀ ਸਮਝ ਪਏਗੀ। ਸੁਣੀਏ ਜੋਗ ਜੁਗਤ ਤਨ ਭੇਦ, ਜੋਗ ਦੀਆਂ ਜੁਗਤੀਆਂ ਦਾ ਪਤਾ ਚੱਲੇਗਾ, ਸਰੀਰ ਦੇ ਭੇਦ ਦਾ ਪਤਾ ਚੱਲੇਗਾ, ਸੰਸਾਰ ਦੇ ਭੇਦ ਦਾ ਜੋ ਹੈ ਪਤਾ ਚੱਲੇਗਾ। ਤਾਂ ਬ੍ਰਹਮਾ, ਸ਼ਬਦ ਬ੍ਰਹਮਾ। ਇਸੇ ਸ਼ਬਦ ਦੇ ਜਪ ਨਾਲ ਮਹਾਨ ਸ਼ਕਤੀਆਂ ਦੀ ਪ੍ਰਾਪਤੀ ਹੋਵੇਗੀ, ਤਾਂ ਸ਼ਬਦ ਪਾਰਵਤੀ। ਗੁਰ ਈਸਰ ਗੁਰੂ ਗੋਰਖ ਬਰਮਾ ਗੁਰ ਪਾਰਵਤੀ ਮਾਈ, ਜੇ ਹੋ ਜਾਣਾ, ਜੇ ਮੈਂ ਸ਼ਬਦ ਦੇ ਜਪ ਦੁਆਰਾ ਜਾਣ ਵੀ ਲਿਆ, ਮੈਂ ਇਸ ਸ਼ਬਦ ਦੁਆਰਾ ਸਭ ਕੁਝ ਪ੍ਰਾਪਤ ਵੀ ਕਰ ਲਿਆ, ਪਤਾ ਵੀ ਚੱਲ ਗਿਆ, ਆਖਾਂ ਨਾਹੀ, ਮੈਂ ਕਹਿਣਾ ਨਹੀਂ।
ਆਪਣੀ ਤਰਫੋਂ ਕੁਝ ਨਹੀਂ ਕਹਿਣਾ, ਕਿਉਂਕਿ ਸਾਹਿਬ ਅੱਗੇ ਵੀ ਕਹਿੰਦੇ ਨੇ, ਆਪੋਂ ਬੋਲ ਨਾ ਜਾਣਦਾ। ਇਸ ਨੂੰ ਮੈਂ ਇੱਕ ਦਿਨ ਪੜ੍ਹ ਰਿਹਾ ਸੀ ਅਸ਼ਟਾਵਕਰ ਨੂੰ, ਆਪ ਦੀ ਗਿਆਤ ਲਈ ਅਰਜ਼ ਕਰਾਂ, ਇੱਕ ਗੀਤਾ ਸ੍ਰੀ ਕ੍ਰਿਸ਼ਨ ਦੀ ਹੈ, ਇੱਕ ਗੀਤਾ ਅਸ਼ਟਾਵਕਰ ਦੀ ਹੈ। ਤੇ ਅਸ਼ਟਾਵਕਰ ਦੀ ਗੀਤਾ ਨੂੰ ਮਹਾਗੀਤਾ ਕਹਿੰਦੇ ਨੇ। ਕ੍ਰਿਸ਼ਨ ਦੀ ਗੀਤਾ ਅਰਜਨ ਤੇ ਕ੍ਰਿਸ਼ਨ ਦਾ ਸੰਵਾਦ ਹੈ, ਕ੍ਰਿਸ਼ਨ ਬੋਲਦੇ ਨੇ, ਅਰਜਨ ਸੁਣਦਾ ਹੈ। ਅਸ਼ਟਾਵਕਰ ਦੀ ਗੀਤਾ 'ਚ ਅਸ਼ਟਾਵਕਰ ਬੋਲਦਾ ਹੈ, ਜਨਕ ਸੁਣਦਾ ਹੈ। ਦੋਹਾਂ ਨੂੰ ਸਰੋਤੇ ਬੜੇ ਗਜ਼ਬ ਦੇ ਮਿਲੇ। ਇੱਕ ਨੂੰ ਅਰਜਨ ਮਿਲਿਆ, ਬੜੀ ਭਾਵਨਾ ਨਾਲ ਉਸਨੇ ਸੁਣਿਆ। ਇੱਕ ਨੂੰ ਜਨਕ ਮਿਲਿਆ, ਬੜਾ ਸਿਆਣਾ ਤੇ ਭਾਵਨਾ ਨਾਲ ਭਰਿਆ ਹੋਇਆ। ਕਹਿੰਦੇ ਨੇ ਠੀਕ ਹੈ, ਗੁਰੂ ਸਿੱਖੀ ਨੂੰ ਜਨਮ ਦਿੰਦਾ ਹੈ, ਸਿੱਖ ਗੁਰੂ ਨੂੰ ਪ੍ਰਗਟ ਕਰਦਾ ਹੈ। ਇਹ ਵੀ ਮੈਂ ਅਰਜ਼ ਕਰਦਾ, ਸਿੱਖ ਦੀ ਤਰਜ਼ੇ ਜ਼ਿੰਦਗੀ ਕਰਕੇ ਪਤਾ ਚੱਲਦਾ ਹੈ ਗੁਰੂ ਹੈ। ਇਹ ਵੀ ਮੈਂ ਅਰਜ਼ ਕਰਾਂ, ਸਾਧੂ ਸਤਮ ਜਾਣੋ ਨਾਨਕ ਪ੍ਰੀਤ ਕਾਰਣੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਹੇ ਪ੍ਰਮਾਤਮਾ, ਸੰਤ ਨੂੰ ਵੇਖ ਕੇ ਪਤਾ ਚੱਲਦਾ ਤੂੰ ਹੈ, ਉਂਝ ਨਹੀਂ ਪਤਾ ਚੱਲਦਾ। ਸਾਧੂ ਸਤਮ ਜਾਣੋ ਨਾਨਕ ਪ੍ਰੀਤ ਕਾਰਣੇ, ਤੇਰੀ ਪ੍ਰੀਤ ਦਾ ਕਾਰਨ ਬਣੇ ਨੇ ਇਹ ਸਾਧੂ, ਇਹਨਾਂ ਨੂੰ ਵੇਖ ਕੇ ਪਤਾ ਚੱਲਦਾ ਕੋਈ ਅਗੰਮੀ ਖੇਡ ਵੀ ਹੈ, ਕੋਈ ਅਗੰਮੀ ਦੁਨੀਆ ਵੀ ਹੈ। ਸਿੱਖ ਕਰਕੇ ਗੁਰੂ ਦੀ ਹੋਂਦ ਦਾ ਪਤਾ ਚੱਲਦਾ ਹੈ। ਅਗਰ ਸਿੱਖ ਗਹਿਰਾ ਹੈ ਤਾਂ ਉਸਦੀ ਗਹਿਰਾਈ ਦਾ ਸਦਕਾ ਗੁਰੂ ਦੀ ਉਚਤਾਈ ਜਗਤ ਦੇ ਵਿੱਚ ਪ੍ਰਗਟ ਹੋਵੇਗੀ। ਐਵੇਂ ਨਹੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਹਿ ਦਿੱਤਾ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਤੋ ਮੋਹ ਸੇ ਗਰੀਬ ਕਰੋਰ ਪਰੇ। ਸਿੱਖ ਦਾ ਜੀਵਨ ਇਤਨਾ ਉੱਚਾ, ਇਤਨਾ ਆਦਰਸ਼ਵਾਦੀ, ਇਤਨਾ ਗਹਿਰਾ ਕਿ ਗੁਰੂ ਦੀ ਮਹਿਮਾ ਪ੍ਰਗਟ ਹੋਈ ਚਾਰੋਂ ਪਾਸੇ, ਖੇਡ ਪ੍ਰਗਟ ਹੋਈ। ਜੇ ਹਉ ਜਾਣਾ, ਜੇ ਮੈਂ ਜਾਣਿਆ ਵੀ ਹੈ, ਆਖਾਂ ਨਹੀਂ, ਕਹਿਣਾ ਹੀ ਨਹੀਂ। ਅਸ਼ਟਾਵਕਰ ਉਥੇ ਜਨਕ ਨੂੰ ਕਹਿੰਦੇ ਨੇ, ਐ ਜਨਕ, ਜੋ ਸੱਚ ਹੈ, ਜੋ ਸੱਤ ਹੈ, ਮੇਰੇ ਬੋਲਦੇ ਹੀ ਅਸੱਤ ਹੋ ਜਾਏਗਾ, ਕਿਉਂਕਿ ਮੇਰਾ ਬੋਲ ਸੀਮਾ ਦੇ ਚ ਹੋਵੇਗਾ। ਉਹ ਜੋ ਮੈਂ ਬੋਲਣਾ ਚਾਹੁੰਦਾ ਉਹ ਤੇ ਅਸੀਮ ਹੈ, ਉਹਦੀ ਤੇ ਕੋਈ ਸੀਮਾ ਨਹੀਂ। ਹੂ ਬਹੂ ਉਸ ਅਵਸਥਾ ਨੂੰ ਗੁਰੂ ਨਾਨਕ ਇੰਜ ਕਹਿ ਰਹੇ ਨੇ, ਜੇ ਹਉ ਜਾਣਾ, ਜੇ ਉਸ ਪ੍ਰਕਾਸ਼ ਨੂੰ ਜਾਣ ਲਿਆ, ਉਸ ਆਨੰਦ ਨੂੰ ਜਾਣ ਲਿਆ, ਉਸ ਵਿਆਪਕਤਾ ਦੀ ਸਚਾਈ ਨੂੰ ਜਾਣ ਲਿਆ, ਉਸ ਪਰਮ ਰਸ ਨੂੰ ਜਾਣ ਲਿਆ, ਉਸ ਰਸਾਂ ਦੀ ਖਾਣ ਨੂੰ ਸਮਝ ਲਿਆ, ਆਖਾਂ ਨਾਹੀ, ਮੈਂ ਕਹਿਣਾ ਨਹੀਂ। ਮਹਾਰਾਜ ਕਹਿ ਦੋ, ਕਹਿਣਾ ਕਥਨ ਨਾ ਜਾਏ, ਮੇਰੀ ਕਥਨੀ ਚ ਨਹੀਂ ਆਉਂਦਾ, ਉਹ ਸਾਰੇ ਦਾ ਸਾਰਾ ਮੇਰੇ ਕਹਿਣੇ ਚ ਨਹੀਂ ਆਉਂਦਾ। ਅਨੁਭਵ ਦੇ ਚ ਆ ਸਕਦਾ ਹੈ, ਕਹਿਣੇ ਚ ਨਹੀਂ ਆ ਸਕਦਾ। ਜਾਂ ਇਸ ਨੂੰ ਇਸ ਤਰ੍ਹਾਂ ਕਹੀਏ ਕਿ ਮੈਂ ਆਖਾਂ ਸਾਰੇ ਦਾ ਸਾਰਾ ਸੂਰਜ ਮੇਰੇ ਘਰ ਦੇ ਚ ਆ ਜਾਏ, ਮੇਰੇ ਕਮਰੇ ਚ ਆ ਜਾਏ ਜਿੱਥੇ ਮੈਂ ਬੈਠਾ, ਜ਼ਮੀਨ ਨਾਲੋਂ ਹਜ਼ਾਰਾਂ ਗੁਣਾ ਵੱਡਾ ਹੈ ਸੂਰਜ, ਮੇਰੇ ਕਮਰੇ 'ਚ ਕਿਸ ਤਰ੍ਹਾਂ ਆਵੇ? ਉਹਦੀ ਕਿਰਨ ਆ ਸਕਦੀ ਹੈ, ਉਹਦੀ ਰੋਸ਼ਨੀ ਆ ਸਕਦੀ ਹੈ, ਸਾਰਾ ਸੂਰਜ ਕਿੱਥੋਂ ਆਵੇਗਾ? ਉਹਦਾ ਚਾਨਣਾ ਆ ਸਕਦਾ ਹੈ, ਅਨੁਭਵ ਦੁਆਰਾ ਉਸ ਦਾ ਆਨੰਦ ਮਿਲ ਸਕਦਾ ਹੈ, ਉਹਦਾ ਪ੍ਰਕਾਸ਼ ਮਿਲ ਸਕਦਾ ਹੈ। ਉਹ ਕਿਸ ਤਰ੍ਹਾਂ? ਕਹਿਣਾ ਕਥਨ ਨਾ ਜਾਈ। ਤੋ ਫਿਰ ਸੰਦੇਸ਼ ਤੇ ਉਪਦੇਸ਼ ਕਰਦੇ ਨੇ ਸਤਿਗੁਰੂ ਆਮ ਜਗਤ ਲਈ, ਇੰਜ ਕਰੋ, ਪ੍ਰਾਰਥਨਾ ਕਰੋ, ਅਰਦਾਸ ਕਰੋ, ਜੋਦੜੀ ਕਰੋ ਕਿ ਗੁਰਾ ਇੱਕ ਦੇ ਬੁਝਾਈ। ਹੇ ਗੁਰੂ, ਇੱਕ ਦੀ ਸਮਝ ਕਰਾ। ਉਹ ਇੱਕ ਜਿਸ ਤੋਂ ਸ਼ਬਦ ਹੈ, ਉਹ ਇੱਕ ਜਿਸ ਤੋਂ ਸੰਸਾਰ ਹੈ, ਉਹ ਇੱਕ ਜੋ ਸ਼ਬਦ ਦੇ ਰੂਪ ਵਿੱਚ ਗੁਰੂ ਹੈ ਔਰ ਪਦਾਰਥ ਦੇ ਰੂਪ ਵਿੱਚ ਸੰਸਾਰ ਹੈ। ਉਹ ਜੋ ਇੱਕ, ਅਗਰ ਉਸ ਦੀ ਸਮਝ ਆ ਜਾਏ ਤਾਂ ਪਦਾਰਥ ਵੀ ਉਸ ਦਾ ਰੂਪ ਦਿਖਾਈ ਦੇਣ ਲੱਗ ਪੈਂਦਾ ਹੈ, ਸ਼ਬਦ ਦੇ ਉੱਤੇ ਪ੍ਰਗਟ ਹੋ ਹੀ ਜਾਂਦਾ ਹੈ। ਫਿਰ ਇੱਕੋ ਹੀ ਇੱਕ ਹੈ, ਦੂਜਾ ਨਹੀਂ ਦਿਖਾਈ ਦੇਗਾ। ਫਿਰ ਦੁੱਖ ਸੁੱਖ ਦੋ ਨਹੀਂ ਦਿਖਾਈ ਦੇਣਗੇ, ਇੱਕ ਦੁੱਖ ਸੁੱਖ ਏਕ ਸਮਾਨ। ਫਿਰ ਜਨਮ ਮਰਨ ਦੋ ਨਹੀਂ ਦਿਖਾਈ ਦੇਣਗੇ, ਇਹ ਵੀ ਮੈਂ ਅਰਜ਼ ਕਰ ਦਿਆਂ, ਇੱਕ। ਫਿਰ ਨਫਾ ਤੇ ਨੁਕਸਾਨ ਦੋ ਨਹੀਂ ਦਿਖਾਈ ਦੇਣਗੇ। ਜਿਤਨੇ ਸੌਖੇ ਢੰਗ ਨਾਲ ਮੈਂ ਕਹਿ ਰਿਹਾ, ਇਤਨੀ ਸੌਖੀ ਖੇਡ ਨਹੀਂ ਹੈ। ਦੋ ਨਹੀਂ ਦਿਖਾਈ ਦੇਣਗੇ ਉਹਦੀ ਜ਼ਿੰਦਗੀ 'ਚ, ਇੱਕ। ਔਰ ਬੜਾ ਲੰਬਾ ਚੌੜਾ ਖੁਲਾਸਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ 'ਚ ਔਰ ਜਪਜੀ ਸਾਹਿਬ 'ਚ। ਗੁਰਾ ਇੱਕ ਦੇ ਬੁਝਾਈ, ਕਿਹੜਾ ਇੱਕ, ਕਿਸ ਇੱਕ ਦੀ ਸੂਝ ਬੂਝ ਮੰਗ ਰਹੇ ਹੋ? ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਬਿਸਰ ਨਾ ਜਾਈ। ਜੋ ਸਾਰੇ ਜੀਵਾਂ ਦਾ ਦਾਤਾ ਹੈ, ਗਿਆਨ ਦਾ ਦਾਤਾ ਹੈ, ਪਦਾਰਥ ਦਾ ਦਾਤਾ ਹੈ, ਖੁਸ਼ੀਆਂ ਦਾ ਦਾਤਾ ਹੈ, ਖੇੜੇ ਦਾ ਦਾਤਾ ਹੈ, ਗਿਆਨ ਦਾ ਦਾਤਾ ਹੈ, ਵਿਗਿਆਨ ਦਾ ਦਾਤਾ ਹੈ, ਜੋ ਸਰੀਰ ਦੇ ਅੰਗ ਦਾ ਵੀ ਦਾਨੀ ਹੈ। ਇਹ ਸਭ ਕੁਝ ਸਾਨੂੰ ਦਾਨ ਹੀ ਤੇ ਮਿਲਿਆ, ਔਰ ਕੀ ਹੈ? ਕੋਈ ਹੱਥਾਂ ਦੀ ਕੀਮਤ ਚੁਕਾਈ ਹੈ, ਕੋਈ ਪੈਰਾਂ ਦਾ ਮੁੱਲ ਚੁਕਾਇਆ ਹੈ, ਕੋਈ ਜ਼ਬਾਨ ਦੀ ਕੀਮਤ ਦਿੱਤੀ ਹੈ, ਕੋਈ ਦੰਦ ਇਹ ਬਾਜ਼ਾਰੋਂ ਮੁੱਲ ਲਿਆਂਦੇ ਨੇ, ਜਿਹੜੇ ਮੁੱਲ ਲਿਆਂਦੇ ਨੇ ਅਸਲੀ ਦੰਦਾਂ ਵਰਗੇ ਹੈ ਨਹੀਂ। ਇਹ ਅੱਖਾਂ ਕੋਈ ਬਾਜ਼ਾਰੋਂ ਖਰੀਦੀਆਂ ਨੇ? ਸਭ ਕੁਝ ਸਾਨੂੰ ਦਾਨ ਦੇ ਵਿੱਚ ਮਿਲਿਆ ਹੈ। ਇਤਨਾ ਕੀਮਤੀ ਜੀਵਨ, ਵਗਦੀ ਹੋਈ ਪਵਨ, ਸੂਰਜ ਦੀ ਰੋਸ਼ਨੀ, ਸਭ ਦਾਨ ਦੇ ਵਿੱਚ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹ ਮੈਨੂੰ ਭੁੱਲੇ ਨਾ। ਮੈਂ ਹੁਣ ਫਿਰ ਦੁਹਰਾ ਦਿਆਂ, ਅਸੀਂ ਉਸ ਨੂੰ ਗਵਾਇਆ ਨਹੀਂ, ਨਹੀਂ ਗਵਾ ਸਕਦੇ। ਅਸੀਂ ਉਸ ਨੂੰ ਭੁਲਾਇਆ, ਭੁਲਾ ਸਕਦੇ ਹਾਂ। ਅਸੀਂ ਉਸ ਨੂੰ ਨਹੀਂ ਗਵਾ ਸਕਦੇ, ਨਹੀਂ ਵਿਛੜ ਸਕਦੇ। ਅਸੀਂ ਉਸ ਨੂੰ ਭੁਲਾ ਕੇ ਟੁੱਟ ਸਕਦੇ ਹਾਂ, ਦੁਖੀ ਹੋ ਸਕਦੇ ਹਾਂ, ਭੁਲਾ ਸਕਦੇ ਹਾਂ, ਗਵਾ ਨਹੀਂ ਸਕਦੇ। ਭੁੱਲਦਿਆਂ ਹੀ ਰਿਸ਼ਤਾ ਟੁੱਟਦਾ ਹੈ, ਯਾਦ ਆਉਂਦਿਆਂ ਹੀ ਰਿਸ਼ਤਾ ਜੁੜਦਾ ਹੈ। ਛੱਤ ਨਾਲ ਜੁੜੀ ਹੋਈ ਹੈ, ਪਰ ਜ਼ਮੀਨ ਨਾਲ ਵੀ ਤੇ ਜੁੜ। ਅਸੀਂ ਜ਼ਮੀਨ ਤੇ ਖੜੇ ਹਾਂ, ਅਸੀਂ ਉੱਪਰ ਜਾਣਾ ਹੈ।
ਤੋ ਗੁਰੂ ਕੁਝ ਜ਼ਮੀਨ ਨਾਲ ਜੁੜਿਆ ਹੈ, ਕੁਝ ਆਸਮਾਨ ਨਾਲ ਜੁੜਿਆ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਅਗਰ ਉਹ ਜ਼ਮੀਨ ਨਾਲ ਨਾ ਜੁੜੇ ਤਾਂ ਅਸੀਂ ਉੱਪਰ ਕਿਸ ਤਰ੍ਹਾਂ ਚੜ੍ਹੀਏ? ਅਸੀਂ ਜ਼ਮੀਨ ਤੇ ਖੜੇ ਹਾਂ, ਸਮਾਪਤੀ ਕਰਦੇ ਹਾਂ। ਅਸੀਂ ਤੇ ਜ਼ਮੀਨ ਤੇ ਖੜੇ ਹਾਂ, ਧਰਤੀ ਤੇ ਖੜੇ ਹਾਂ। ਗੁਰੂ ਜ਼ੀਨਾ ਹੈ, ਗੁਰੂ ਵਿਚੋਲਾ ਹੈ। ਗੁਰੂ ਨੇ ਦੋਵੇਂ ਪਾਸੇ ਦਾਮਨ ਪਕੜੇ ਨੇ, ਸੱਜੇ ਤੇ ਖੱਬੇ ਵੀ। ਗੁਰੂ ਕੁਝ ਸੰਸਾਰ ਦਾ ਹਿੱਸਾ ਹੈ, ਕੁਝ ਸੰਸਾਰ ਜੈਸਾ ਦਿਖਾਈ ਦੇਣਾ ਚਾਹੀਦਾ ਹੈ। ਪਾਲਕੀ ਦਿਖਾਈ ਦੇ ਰਹੀ ਹੈ, ਰੁਮਾਲੇ ਸਾਹਿਬ ਦਿਖਾਈ ਦੇ ਰਹੇ ਨੇ, ਪ੍ਰਭਾਵਿਤ ਕਰਦੇ ਨੇ, ਗੁਰੂ ਦੇ ਰੁਮਾਲੇ ਨੇ। ਕਾਗਜ਼ ਦਿਖਾਈ ਦੇ ਰਹੇ ਨੇ, ਗੁਰੂ ਦੇ ਕਾਗਜ਼ ਨੇ, ਗੁਰੂ ਦੇ ਕੱਪੜੇ ਨੇ। ਮੈਨੂੰ ਕਈਆਂ ਨੇ ਕਿਹਾ ਇਹੀ ਤੁਹਾਡਾ ਗੁਰੂ ਹੈ। ਜੇ ਚਲੋ 500 ਨਹੀਂ ਤੇ 1000 ਰੁਪਏ ਦੀ ਭੇਟਾ 'ਚ ਮਿਲ ਜਾਂਦਾ ਬਾਜ਼ਾਰ ਮਾਈ ਸੇਵਾ 'ਚ। ਮੈਂ ਕਿਹਾ ਗੁਰੂ ਦੇ ਕੱਪੜੇ ਮਿਲਦੇ ਨੇ, ਤੁਹਾਨੂੰ ਭੁਲੇਖਾ ਹੈ, ਕੱਪੜੇ ਨੇ, ਇਹ ਤੁਹਾਨੂੰ ਭੁਲੇਖਾ ਹੈ। ਕੱਪੜੇ ਮੈਲੇ ਵੀ ਹੋ ਜਾਂਦੇ ਨੇ। ਇੱਕ ਪੰਕਤੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਹੈ, ਸਾਰੀ ਦੁਨੀਆ ਦੀ ਦੌਲਤ ਇਕੱਠੀ ਕਰ ਉਸ ਦਾ ਕੀਮਤ ਨਹੀਂ ਹੈ, ਉਸ ਦੀ ਮੁੱਲ ਨਹੀਂ ਹੈ। ਕਿਹੜੇ ਚੱਕਰਾਂ 'ਚ ਪਏ ਹੋ? ਗੁਰੂ ਮੂਰਤ ਗੁਰ ਸ਼ਬਦ ਹੈ, ਸਾਧ ਸੰਗਤ ਵਿੱਚ ਪ੍ਰਗਟੀਆ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲੈ, ਸਭ ਗੁਰੂ ਦੇ ਕੱਪੜੇ ਨੇ, ਮੈਲੇ ਹੋ ਜਾਂਦੇ ਨੇ, ਫਟ ਸਕਦੇ ਨੇ। ਬੜੇ ਵਿਸਥਾਰ ਨਾਲ ਮੈਂ ਇਹਨਾਂ ਦਾ ਜਵਾਬ ਦਿੱਤਾ ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਇਹਨਾਂ ਹੀ ਰਾਧਾ ਸਵਾਮੀਆਂ ਨੇ ਮੇਰੇ ਖਿਲਾਫ ਇੱਕ ਕਿਤਾਬ ਕੱਢੀ। ਉਸ ਕਿਤਾਬ ਦਾ ਨਾਂ ਇੱਕ ਵੱਡੇ ਢੋਲ ਦਾ ਪੋਲ ਖੋਲ ਦਿੱਤਾ। ਅੱਜ ਹੀ ਮੈਨੂੰ ਬੂਟਾ ਸਿੰਘ ਪ੍ਰਤਾਪ ਸਿੰਘ ਉਹਨਾਂ ਦੇ ਬੱਚੀ ਮਿਲੀ ਇੱਥੇ। ਇਹ ਬਹੁਤ ਵੱਡੇ ਪਬਲਿਸ਼ਰ ਸਨ, ਹੁਣ ਵੀ ਇਹਨਾਂ ਦੀ ਬਹੁਤ ਵੱਡੀ ਦੁਕਾਨ ਹੈ ਦਰਬਾਰ ਸਾਹਿਬ ਦੀ ਬਿਲਡਿੰਗ ਦੇ ਵਿੱਚ ਕਿਤਾਬਾਂ ਦੀ। ਇਹਨਾਂ ਨੇ ਮੈਨੂੰ ਕਿਹਾ, ਗਏ ਜੀ ਇਹ ਰਾਧਾ ਸੁਆਮੀ 500 ਕਿਤਾਬਾਂ ਸਾਡੇ ਕੋਲ ਰੱਖ ਗਏ ਨੇ, ਕਹਿੰਦੇ ਨੇ ਫਰੀ ਵੰਡਿਆ ਕਰੋ। ਮਸਕੀਨ ਬਹੁਤ ਬੋਲਦਾ ਹੈ। ਕਮ ਸੇ ਕਮ 10 ਲੱਖ ਰੁਪਏ ਦੀਆਂ ਕਿਤਾਬਾਂ ਛਪਾ ਕੇ ਇਹਨਾਂ ਨੇ ਸਾਰੇ ਹਿੰਦੁਸਤਾਨ ਦੇ ਚ ਵੰਡੀਆਂ। ਸਿਰਫ ਜਿਹੜੀਆਂ ਮੇਰੀਆਂ ਪੁਸਤਕਾਂ ਨੇ, ਟੇਪਾਂ ਨੇ, ਉਹਨਾਂ ਨੂੰ ਸਾਹਮਣੇ ਰੱਖ ਕੇ ਤੇ ਗਾਲਾਂ ਹੀ ਕੱਢੀਆਂ ਨੇ, ਕਿਸੇ ਵੀ ਦਲੀਲ ਦਾ ਜਵਾਬ ਨਹੀਂ, ਸਿਰਫ ਗਾਲਾਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ। ਇੱਕ ਵੱਡੇ ਡੋਲ ਦਾ ਪੋਲ ਖੋਲ ਦਿੱਤਾ ਤੇ ਉਹਨਾਂ ਦਾ ਕਹਿਣਾ ਇਹੀ ਸੀ, ਇਹੀ ਗੁਰੂ ਹੈ, ਪਾਟ ਜਾਂਦਾ ਹੈ, ਮੈਲਾ ਹੋ ਜਾਂਦਾ ਹੈ। ਮੈਂ ਇਸ ਦਾ ਜਵਾਬ ਦਿੱਤਾ, ਗੁਰੂ ਦੇ ਕੱਪੜੇ ਮੈਲੇ ਹੋ ਜਾਂਦੇ ਨੇ, ਇਹ ਕੱਪੜੇ ਪਾਟ ਜਾਂਦੇ ਨੇ, ਗੁਰੂ ਨਹੀਂ ਪਾਟਦਾ। ਗੁਰੂ ਤੇ ਨਿਰਮਲ, ਗੁਰੂ ਤੇ ਸਵੱਛ। ਕੁਰਾਨ ਸ਼ਰੀਫ ਦੀ ਪੋਥੀ ਕਿਤਾਬ ਪੁਰਾਣੀ ਹੋ ਸਕਦੀ ਹੈ, ਵਰਕੇ ਪੁਰਾਣੇ ਹੋ ਸਕਦੇ ਨੇ, ਆਇਤਾਂ ਜ਼ਮਾਨਾ ਪੁਰਾਣਾ ਹੋ ਜਾਏ, ਆਇਤਾਂ ਨਹੀਂ ਪੁਰਾਣੀਆਂ ਹੋਣਗੀਆਂ, ਉਹਦੀ ਸਦਾ ਨਵੀਨਤਾ ਬਣੀ ਰਹੇਗੀ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਪਰਮਾਤਮਾ ਨਵਾਂ ਹੈ, ਉਹਦੇ ਕਲਾਮ ਦੇ ਚ ਨਵੀਨਤਾ ਸਦਾ ਬਣੀ ਰਹੇਗੀ, ਕਤਈ ਪੁਰਾਣੀ ਨਹੀਂ ਹੁੰਦੀ। ਉਹ ਤੇ ਖੁਦਾ ਤੋਂ ਆਈ ਹੈ। ਉਹ ਤੇ ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਹਾਂ, ਮੈਲ ਹੋ ਚੜ ਸਕਦੀ ਹੈ ਕੱਪੜਿਆਂ ਨੂੰ, ਕਾਗਜ਼ ਪੁਰਾਣੇ ਹੋ ਸਕਦੇ ਨੇ, ਰੁਮਾਲੇ ਪੁਰਾਣੇ ਹੋ ਸਕਦੇ ਨੇ, ਪਾਲਕੀ ਵੀ ਪੁਰਾਣੀ ਹੋ ਸਕਦੀ ਹੈ, ਬਦਲੀ ਜਾ ਸਕਦੀ ਹੈ, ਸਭ ਕੁਝ ਬਦਲਿਆ ਜਾ ਸਕਦਾ ਹੈ। ਅੱਖਰ ਤੇ ਅੱਖਰਾਂ ਦੇ ਜੋ ਗਿਆਨ ਹੈ ਨਹੀਂ ਬਦਲਿਆ ਜਾ ਸਕਦਾ। ਇਹ ਤੇ ਪਰਮਾਤਮਾ ਤੋਂ ਆਇਆ। ਅਖਰੀ ਨਾਮ ਅਖਰੀ ਸਾਲਾਹ, ਅਖਰੀ ਗਿਆਨ ਗੀਤ ਗੁਣ ਗਾ, ਅਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਨ। ਨਿਰੰਕਾਰੀਆਂ ਤੇ ਰਾਧਾ ਸਵਾਮੀਆਂ ਜੋ ਸੈਂਕੜੇ ਦਲੀਲਾਂ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਆਵਾਜ਼ ਉਠਾ ਕੇ ਜਗਤ ਨੂੰ ਸੁਣਾਈਆਂ, ਮੈਂ ਇੱਕ ਇੱਕ ਦਾ ਜਵਾਬ ਦਿੱਤਾ। ਉਸ ਕਿਤਾਬ ਦੇ ਅਖੀਰ ਦੇ ਪੰਨਿਆਂ 'ਚ ਉਹਨਾਂ ਨੇ ਇਹ ਲਿਖਿਆ ਸੀ, ਮਾਨਹਾਨੀ ਦਾ ਇਹਨਾਂ ਨੇ ਸਾਡੇ ਤੇ ਅਟੈਕ ਕੀਤਾ ਮਸਕੀਨ ਨੇ, ਅਸੀਂ ਪੰਜਾਬ ਹਾਈ ਕੋਰਟ ਦੇ ਵਿੱਚ ਮਾਨਹਾਨੀ ਦਾ ਮੁਕੱਦਮਾ ਦਾਇਰ ਕਰਨ ਲੱਗੇ ਹਾਂ ਔਰ ਅਸੀਂ 25 ਲੱਖ ਦੀ ਮਸਕੀਨ ਕੋਲ ਮੰਗ ਕਰਦੇ ਹਾਂ ਮਾਨਹਾਨੀ। ਕਿਤਾਬ ਨੂੰ ਵੰਡਦੇ 5-7 ਸਾਲ ਹੋ ਗਏ ਨੇ, ਉਹਦੇ 'ਚ ਅਰਸਾ ਉਹਨਾਂ ਨੇ 6 ਮਹੀਨਿਆਂ ਦਾ ਲਿਖਿਆ ਹੋਇਆ ਸੀ ਤੇ ਮੈਂ 6 ਮਹੀਨੇ ਥਾਂ ਥਾਂ ਤੇ ਬੋਲਦਾ ਰਿਹਾ, ਖੁੱਲੀ ਵਿਚਾਰ ਕਿਧਰੇ ਵੀ ਕਰ ਲਓ, ਮੈਂ ਤੇ ਇਤਨਾ ਬੋਲਦਾ ਪਿਆ, ਤੁਸੀਂ ਸਿਰਫ ਗਾਲਾਂ ਹੀ ਕੱਢਦੇ ਹੋ, ਤੁਸੀਂ ਤਰਕ ਕਰਦੇ ਹੋ ਗੁਰੂ ਗ੍ਰੰਥ ਸਾਹਿਬ ਤੇ, ਤੇ ਮੈਂ ਤੁਹਾਡੀ ਤਰਕ ਦੇ ਉੱਤੇ ਹੀ ਤਰਕ ਕਰਦਾ। ਕਾਸ਼ ਆਮਣੇ ਸਾਹਮਣੇ ਹੋ ਜਾਏ, ਆਮਣੇ ਸਾਹਮਣੇ ਨਹੀਂ, ਇੰਨੇ ਕਮਜ਼ੋਰ, ਇੰਨੇ ਕਮਜ਼ੋਰ। ਪਰ ਕੀਤਾ ਕੀ ਜਾਏ, ਸਾਡੇ ਸਿੱਖ ਹਰ ਗੱਲ ਦੇ ਵਿੱਚ ਅੱਗੇ ਆਉਂਦੇ ਨੇ, ਝੂਠ ਦੇ ਵਿੱਚ ਵੀ ਅੱਗੇ ਆਉਂਦੇ ਨੇ, ਪਖੰਡ ਦੇ ਵਿੱਚ ਵੀ ਅੱਗੇ ਆਉਂਦੇ ਨੇ। ਜਦੋਂ ਉੱਥੇ ਦੇਖਦੇ ਆ ਤੇ ਬੈਠੇ ਸਿੰਘ ਨੇ ਲੰਬੀਆਂ ਦਾੜ੍ਹੀਆਂ ਵਾਲੇ, ਦੇਖ ਕੇ ਹੈਰਾਨ ਹੁੰਦੇ। ਕਈ ਮੈਨੂੰ ਕਹਿੰਦੇ ਨੇ, ਗਿਆਨੀ ਜੀ ਅਸੀਂ ਸਿਰਫ ਗਏ ਸੀ, ਸਿਰਫ ਉਂਝ ਹੀ ਗਏ ਸੀ ਦੇਖਣ ਵਾਸਤੇ। ਮੈਂ ਕਿ ਕਿਸੇ ਥਾਂ ਤੇ ਤੁਹਾਡੇ ਮਾਂ-ਬਾਪ ਨੂੰ ਕੋਈ ਗਾਲ ਕੱਢੇ ਤੇ ਜਾਓਗੇ ਵੀ ਜ਼ਰਾ ਸੁਣਾਈਏ ਸਾਡੇ ਮਾਂ-ਬਾਪ ਨੂੰ ਕੀ ਕਹਿੰਦੇ ਨੇ, ਕਿਸ ਤਰ੍ਹਾਂ ਦੀਆਂ ਗਾਲਾਂ ਕੱਢਦੇ ਨੇ, ਜਾਓਗੇ? ਗੁਰੂ ਤੇ ਤਰਕ ਆਉਂਦੀ, ਤੁਸੀਂ ਸੁਣਨ ਸ਼ੌਕ ਨਾਲ ਸੁਣਨ ਵਾਸਤੇ ਚਲੇ ਜਾਂਦੇ ਹੋ, ਫਿਰ ਸਿਰਫ ਸੁਣਨ ਵਾਸਤੇ ਹੀ ਨਹੀਂ ਚਲੇ ਜਾਂਦੇ, ਪ੍ਰਭਾਵਿਤ ਹੋ ਜਾਂਦੇ ਹੋ, ਫਿਰ ਰਾਧਾ ਸੁਆਮੀ ਬਣ ਜਾਂਦੇ ਹੋ, ਫਿਰ ਨਿਰੰਕਾਰੀ ਬਣ ਜਾਂਦੇ ਹੋ, ਫਿਰ ਪਖੰਡ ਦੇ ਦਾਇਰੇ 'ਚ ਫਸ ਜਾਂਦੇ ਹੋ। ਦਰਅਸਲ ਪਖੰਡ ਦਾ ਜਿਤਨਾ ਵਿਆਪਕ ਤੌਰ ਤੇ ਪ੍ਰਚਾਰ ਹੋਇਆ ਹੈ, ਹੁਣ ਪਿੱਛੇ ਲਾਸ ਐਂਜਲਸ ਦੇ ਵਿੱਚ ਰਾਧਾ ਸਵਾਮੀਆਂ ਦਾ ਇਕੱਠ ਹੋਇਆ।